ਕੈਨੇਡਾ ਤੋਂ ਆਈ ਸੇਵਾਦਾਰ ਭੈਣ ਨੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪਵਿੱਤਰ ਪ੍ਰੇਰਣਾ ਤੇ ਚੱਲਦਿਆਂ 22 ਦਸੰਬਰ ਨੂੰ ਆਪਣਾ ਜਨਮ ਦਿਨ ਕੇਕ ਕੱਟ ਕੇ ਨਹੀਂ, ਬਲਕਿ ਛੋਟੇ-ਛੋਟੇ ਪੰਛੀਆਂ ਨੂੰ ਦਾਣਾ ਪਾਣੀ ਦੇ ਕੇ ਅਤੇ ਗਊਆਂ ਨੂੰ ਹਰਾ ਚਾਰਾ ਅਤੇ ਗੁੜ ਖਵਾ ਕੇ ਜਨਮ ਦਿਨ ਮਨਾਇਆ ਹੈ। ਜਾਣਕਾਰੀ ਮੁਤਾਬਿਕ ਮੀਨਾਕਸ਼ੀ ਇੰਸਾ, ਜੋ ਕਿ ਕੈਨੇਡਾ ਐਡਮਿੰਟਨ ਦੀ ਨਾਗਰਿਕ ਹਨ, ਉਹ ਆਪਣੇ ਜਨਮ ਦਿਨ ਮੌਕੇ ਸੰਗਰੂਰ ਗ੍ਰਹਿ ਵਿਖੇ ਆਏ ਹੋਏ ਸਨ। ਉਹਨਾਂ ਦੇ ਪਿਤਾ ਵਿਨੋਦ ਕਾਲੜਾ ਇੰਸਾਂ ਸੱਚੀ ਕੈਮਰਾ ਸਮਿਤੀ ਦੇ ਸੇਵਾਦਾਰ ਹਨ ਅਤੇ ਮਾਤਾ ਰੰਜੂ ਇੰਸਾਂ ਸੱਚੇ ਨਿਮਰ ਸੇਵਾਦਾਰ ਹਨ। ਵਿਨੋਦ ਕਾਲੜਾ ਇੰਸਾਂ ਨੇ ਦੱਸਿਆ ਕਿ ਸਾਡਾ ਪਰਿਵਾਰ ਸ਼ੁਰੂ ਤੋਂ ਹੀ ਡੇਰਾ ਸੱਚਾ ਸੌਦਾ ਨਾਲ ਜੁੜਿਆ ਹੋਇਆ ਹੈ ਅਤੇ ਬੱਚਿਆਂ ਦੇ ਮਨ ਵਿੱਚ ਵੀ ਮਾਨਵਤਾ ਭਲਾਈ ਦੇ ਕੰਮਾਂ ਦੀ ਹੀ ਸੋਚ ਰਹਿੰਦੀ ਹੈ। ਅੱਜ ਮੇਰੀ ਬੇਟੀ ਮੀਨਾਕਸ਼ੀ ਇੰਸਾ ਨੇ ਆਪਣਾ ਜਨਮਦਿਨ ਬੇਜ਼ੁਬਾਨ ਪੰਛੀਆਂ ਅਤੇ ਜਾਨਵਰਾਂ ਨਾਲ ਸਮਾਂ ਗੁਜ਼ਾਰਿਆ ਅਤੇ ਜਨਮਦਿਨ ਮੌਕੇ ਪੰਛੀਆਂ ਨੂੰ ਦਾਣਾ ਪਾਣੀ ਦੇ ਕੇ ਅਤੇ ਗਊਆਂ ਨੂੰ ਹਰਾ ਚਾਰਾ ਅਤੇ ਗੁੜ ਖਵਾ ਕੇ ਮਨਾਇਆ ਹੈ। ਮੀਨਾਕਸ਼ੀ ਇੰਸਾ ਨੇ ਦੱਸਿਆ ਕਿ ਪੂਜਨੀਕ ਗੁਰੂ ਜੀ ਦੀ ਪਵਿੱਤਰ ਪ੍ਰੇਰਣਾ ਮੁਤਾਬਿਕ ਬੇਜ਼ੁਬਾਨਾਂ ਨਾਲ ਮੈਨੂੰ ਆਪਣਾ ਜਨਮਦਿਨ ਮਨਾ ਕੇ ਅਸੀਮ ਖੁਸ਼ੀ ਪ੍ਰਾਪਤ ਹੋਈ ਹੈ। ਸਾਨੂੰ ਸਾਰਿਆਂ ਨੂੰ ਹੀ ਸਮੇਂ-ਸਮੇਂ ਸਿਰ ਬੇਜ਼ੁਬਾਨਾਂ ਨਾਲ ਸਮਾਂ ਬਿਤਾਉਣਾ ਚਾਹੀਦਾ ਹੈ ਅਤੇ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ ਦੇ ਨਾਲ ਰਜਿੰਦਰ ਕਾਲੜਾ ਇੰਸਾਂ ਵੀ ਹਾਜ਼ਰ ਸਨ।
ਲੈ ਲੈ ਗੁੜ ਹੋਰ। ਨਹੀਂ ਨਹੀਂ, ਗੁੜ ਹੋਰ ਲੈ ਲੈ।